ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰੋਜ਼ਪੁਰ ਦੇ ਹਾਲਾਤ ਤੁਹਾਨੂੰ ਦਿਖਾਉਣ ਲੱਗੇ ਆ। ਪਾਣੀ ਘਟਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਘਰਾਂ ਵਿੱਚ ਪਾਣੀ ਘਟਣ ਤੋਂ ਬਾਅਦ ਹੁਣ ਦੇ ਹਾਲਾਤ, ਮੌਜੂਦਾ ਜਿਹੜੇ ਹਾਲਾਤ ਨੇ, ਉਹ ਇਹ ਨੇ ਕਿ ਖੇਤਾਂ ਦੇ ਵਿੱਚ ਜਿਹੜੀ ਫਸਲਾਂ ਏ, ਉਹ ਤਾਂ ਖਰਾਬ ਹੋਈਆਂ, ਪਰ ਉਹਦੀ ਬਦਬੂ ਦੇ ਨਾਲ ਬਹੁਤ ਸਾਰੀਆਂ ਪ੍ਰੋਬਲਮਾਂ, ਸਮੱਸਿਆਵਾਂ ਸਥਾਨਕ ਲੋਕਾਂ ਨੂੰ ਆਉਣ ਲੱਗੀਆਂ, ਜਿਹਦੇ ਵਿੱਚ ਸੱਪ ਦੇ ਕੱਟਣ ਦੀਆਂ ਵੱਡੀਆਂ ਸਮੱਸਿਆਵਾਂ, ਜਿਸ ਤਰ੍ਹਾਂ ਭਾਈ ਸਾਹਿਬ ਪਿੱਛੇ ਜਿਹੜੀ ਇਹਨਾਂ ਦੀ ਮਲ੍ਹਮ ਪੱਟੀ ਵਗੈਰਾ ਤੇ ਇਹਨਾਂ ਦਾ ਟ੍ਰੀਟਮੈਂਟ ਸੰਸਥਾ ਦੀ ਬੱਸ, ਪ੍ਰਭ ਆਸਰਾ ਸੰਸਥਾ ਦਾ ਜਿਹੜਾ ਮੈਡੀਕਲ ਕੈਂਪ ਚੱਲ ਰਿਹਾ ਹੈਗਾ ਬੰਡਾਲਾ ਦੇ ਵਿੱਚ, ਉੱਥੇ ਜਿਹੜੀ ਕੀਤੀ ਗਈ ਸੀ। ਤੇ ਹੁਣ ਦੇ ਹਾਲਾਤ ਮੌਜੂਦਾ ਤੁਸੀਂ ਦੇਖ ਸਕਦੇ ਹੋ, ਪਾਣੀ ਹਲੀ ਨਿਕਲਿਆ ਨਹੀਂ ਹੈਗਾ ਖੇਤਾਂ ਵਿੱਚੋਂ, ਪਾਣੀ ਉਦਾਂ ਹੀ ਖੇਤਾਂ ਦੇ ਵਿੱਚ ਮੌਜੂਦ ਹੈ ਤੇ ਪਾਣੀ ਵਧਣ ਦੇ ਵੀ ਆਸਾਰ ਦੱਸੇ ਜਾ ਰਹੇ ਆ। ਸਥਾਨਕ ਲੋਕਾਂ ਵੱਲੋਂ ਦੱਸਿਆ ਗਿਆ ਹੈ ਕਿ ਪਾਣੀ ਇੱਥੇ ਦੁਬਾਰਾ ਵੀ ਆ ਸਕਦਾ ਹੈ ਤੇ ਉਸ ਦੀ ਰੋਕਥਾਮ ਲਈ ਕਿੱਦਾਂ ਦੇ ਉਪਰਾਲੇ ਕੀਤੇ ਗਏ ਆ ਤੇ ਉਹਦੇ ਬਾਰੇ ਤਾਂ ਨਹੀਂ ਕੁਝ ਜ਼ਿਆਦਾ ਕਹਿ ਨਹੀਂ ਸਕਦਾ। ਤੁਸੀਂ ਦੇਖ ਸਕਦੇ ਹੋ ਕਿਵੇਂ ਉਹ ਮਾਂ, ਘਰ ਦੇ ਬਾਹਰ ਜਿਹੜਾ ਪਾਣੀ ਹੈਗਾ ਏ, ਉਹ ਕਿਸ ਤਰ੍ਹਾਂ ਘਰਾਂ ਦੇ ਬਾਹਰ ਹੁਣ ਵੀ ਪਾਣੀ ਜਿਹੜਾ ਹੈ। ਤੇ ਲਗਾਤਾਰ ਪ੍ਰਭ ਆਸਰਾ ਸੰਸਥਾ ਵੱਲੋਂ ਜਿਹੜਾ ਕੈਂਪ ਚਲਾਇਆ ਗਿਆ ਸੀ।
ਸਾਡੇ ਟੈਸਟ ਠੀਕ ਕਿਤੇ ਆਏ ਟੈਸਟ?
ਤੇ ਆ ਦੇਖੋ ਤੁਸੀਂ ਕਿਵੇਂ ਹਾਲਾਤ ਹੈਗੇ ਇਸ ਸਮੇਂ।
ਇਨਫੈਕਸ਼ਨ।
ਤੇ ਮੇਰੇ ਨਾਲ ਮੇਰੇ ਵੱਡੇ ਵੀਰ ਜੀ ਜਸਵੀਰ ਸਿੰਘ ਜੀ, ਜਿਹੜੇ ਪਹਿਲੇ ਦਿਨ ਤੋਂ ਨਾਲ ਮਤਲਬ ਸੇਵਾਵਾਂ ਨਿਭਾ ਰਹੇ ਹੈਗੇ ਆ ਸੰਸਥਾ ਦੇ ਨਾਲ। ਪਹਿਲੇ ਦਿਨ ਤੋਂ, ਜਦੋਂ ਪਹਿਲੀ ਬੋਟ ਚਲਾਈ ਸੀ, ਉਦੋਂ ਤੋਂ ਲੈ ਕੇ ਹੁਣ ਤੱਕ ਲਗਾਤਾਰ ਸੇਵਾਵਾਂ ਨਿਭਾ ਰਹੇ। ਵੀਰ ਜੀ, ਅੱਜ ਦੇ ਹਾਲਾਤ ਤੁਹਾਨੂੰ ਕਿੱਦਾਂ ਲੱਗ ਰਹੇ ਹੈਗੇ ਆ, ਤੁਸੀਂ ਦੇਖ ਰਹੇ ਹੋ?
ਹਾਲਾਤ ਤਾਂ ਪਾਣੀ ਘਟਣ ਤੋਂ ਬਾਅਦ ਜ਼ਿਆਦਾ ਖਰਾਬ ਹੋ ਰਹੇ ਹੈ ਜੀ। ਬਹੁਤ ਹੈਲਪ ਦੀ ਲੋੜ ਹੈ ਇਹਨਾਂ ਲੋਕਾਂ ਦੀ। ਇੱਕ ਤਾਂ ਬਹੁਤ ਜ਼ਿਆਦਾ ਇਹੋ ਜਿਹੇ ਘਰ ਹੈ ਜਿਨ੍ਹਾਂ ਦੇ ਘਰ ਨੂੰ ਰਸਤਾ ਨਹੀਂ, ਬੜਾ ਚਿੱਕੜ ਹੈ। ਹਾਂ, 2-2 ਫੁੱਟ ਚਿੱਕੜ ਵਿੱਚ ਨੂੰ ਘਰ ਤੋਂ ਜਿਹੜੇ ਬੀਬੀਆਂ ਵੀ ਅੱਜ ਆਈਆਂ, ਆਪਣੇ ਕੈਂਪ ਤੇ ਆਈਆਂ ਨੇ, ਚਿੱਕੜ ਚੋਂ ਲੰਘ ਕੇ ਆਈਆਂ। ਤੇ ਰਾਤ ਬਰਾਤ ਜੇ ਰੱਬ ਨਾ ਕਰੇ ਉਹਨਾਂ ਨੂੰ ਕੋਈ ਹਾਰਟ ਦੀ, ਕੋਈ ਕਿਸੇ ਤਰ੍ਹਾਂ ਦੀ ਐਮਰਜੈਂਸੀ ਪੈ ਜੇ, ਉਹਨਾਂ ਨੂੰ ਬਾਹਰ ਰੋਡ ਤੱਕ ਆਉਣਾ ਹੀ ਬਹੁਤ ਔਖਾ। ਤੇ ਮੱਝਾਂ ਦਾ ਬਹੁਤ ਮਤਲਬ ਹਾਲਤ ਖਰਾਬ ਹੈ, ਮੱਝਾਂ ਦੀ ਵੀ ਭੁੱਖ ਨਹੀਂ ਲੱਗ ਰਹੀ ਕਿਸੇ ਨੂੰ, ਦੁੱਧ ਘਟ ਗਈ ਉਹਨਾਂ ਦੇ, ਇਨਕਮ ਉਹਨਾਂ ਦੇ ਦੁੱਧ ਦੀ ਸੀ, ਕਿ ਫਸਲ ਤਾਂ ਅੱਗੇ ਹੈ ਹੀ ਨਹੀਂ, ਦਿਖ ਨਹੀਂ ਰਹੀ, ਕੁਛ ਆਉਣਾ ਨਹੀਂ ਹੈਗਾ, ਹੈ ਨਾ।
ਬਾਰਡਰ ਏਰੀਆ ਕਰਕੇ ਵੀ
ਦੁੱਧ ਦੇ ਨਾਲ ਥੋੜਾ ਬਹੁਤਾ ਗੁਜ਼ਾਰਾ ਚੱਲਦਾ ਤਾਂ ਉਹ ਵੀ ਉਹਨਾਂ ਦਾ ਔਖਾ ਹੋ ਗਿਆ। ਕੱਖ ਕੰਡਾ ਜਿਹੜਾ ਹੈਗਾ ਸਾਰਾ ਖਰਾਬ ਹੋ ਗਿਆ ਅੱਗੇ ਵਾਸਤੇ। ਤੇ ਬੜਾ ਲੰਬਾ ਟਾਈਮ ਸੰਘਰਸ਼ ਕਰਨਾ ਪੈ ਰਿਹਾ।
ਹਾਂਜੀ, ਹਾਂਜੀ, ਇਹ ਬਾਰਡਰ ਏਰੀਆ ਹੈਗਾ, ਇੱਥੇ ਤੇ ਤਕਰੀਬਨ 10 ਕਿਲੋਮੀਟਰ ਜਿਹੜਾ ਪਾਕਿਸਤਾਨ ਇੱਥੇ ਤੋਂ ਸ਼ੁਰੂ ਹੋ ਜਾਂਦਾ ਹੈ। ਬਾਰਡਰ ਏਰੀਆ ਕਰਕੇ ਵੀ ਇਹ ਸਮੱਸਿਆਵਾਂ ਜਿਹੜੀਆਂ ਬਹੁਤ ਸਾਰੀਆਂ ਇਹਨਾਂ ਨੂੰ ਸਾਹਮਣਾ ਕਰਨਾ ਪੈਂਦਾ। ਸਾਡੇ ਨਾਲ ਵਲੰਟੀਅਰ ਜਿਹੜੇ ਡਾਕਟਰ ਸਾਡੇ ਨਾਲ ਇਸ ਏਰੀਏ ਦੇ, ਬੰਡਾਲੇ ਏਰੀਏ ਦੇ, ਇਹ ਵੀਰ ਜੀ ਸਾਡੇ ਨਾਲ ਇਹ ਵੀ ਜੁੜੇ ਹੋਏ ਆ ਤੇ ਨਾਲ ਸੇਵਾਵਾਂ ਜਿਹੜੀਆਂ ਐਜ਼ ਅ ਵਲੰਟੀਅਰ ਵੈਟਰਨਰੀ ਡਾਕਟਰ ਸਾਡੇ ਨਾਲ ਜਿਹੜੇ ਵੀਰ ਸੇਵਾਵਾਂ ਨਿਭਾ ਰਹੇ ਸੀ, ਇਹਨਾਂ ਦਾ ਵੀ ਧੰਨਵਾਦ। ਤੇ ਨਾਲ ਤੁਸੀਂ ਦੇਖ ਸਕਦੇ ਹੋ, ਇਹ ਮੌਜੂਦਾ ਹਾਲਾਤ ਹੈ ਜੀ, ਇਹ ਮੌਜੂਦਾ ਹਾਲਾਤ ਹੈ। ਬੰਡਾਲਾ ਏਰੀਆ ਜਿਹੜਾ ਪੈ ਜਾਂਦਾ ਹੈਗਾ, ਇਹ ਰੁਕਨੇ ਵਾਲਾ, ਧੀਰਾ ਘਰ ਤੇ ਉਹਦੇ ਬਾਅਦ ਟੱਲੀ ਗੁਲਾਮ, ਇਹ ਬਹੁਤ ਸਾਰੇ ਪਿੰਡ ਹੈਗੇ ਇੱਥੇ ਜਿਹੜੇ ਪਾਣੀ ਦੇ ਵਿੱਚ ਡੁੱਬੇ ਹੋਏ ਸਨ ਤੇ ਇਹ ਮੌਜੂਦਾ ਹਾਲਾਤਾਂ ਦੀ ਰਿਪੋਰਟ ਤੁਹਾਨੂੰ ਮਿਲ ਰਹੀ ਸੀ।